ਸਤਿ ਸ਼੍ਰੀ ਅਕਾਲ ਬੱਚਿਓ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਬੱਚਿਓ, ਤੁਹਾਡੇ ਨਾਲ ਜੁੜਨ ਦਾ ਬਹੁਤਾ ਚਿੱਤ ਕਰੀ ਜਾਂਦਾ ਸੀ ਤੇ ਅੱਜ ਆਪਾਂ ਇੱਕ ਨਿੱਕੀ ਜਿਹੀ ਕੋਸ਼ਿਸ਼ ਕੀਤੀ ਹੈ। ਤੁਹਾਡੇ ਚੋਂ ਅਸੀਂ ਜਿਹੜਾ ਅਸੀਂ ਨੋਟ ਕੀਤਾ, ਸਰਕਾਰੀ ਸਕੂਲਾਂ 'ਚ ਨਾ ਹੁਨਰ ਭਰਿਆ ਪਿਆ ਬੱਚਿਓ, ਤੇ ਇੱਕ ਸੇਧ ਦੀ ਲੋੜ ਹੈ ਬੱਚੇ। ਅੱਜ ਆਪਾਂ ਨਵੋਦਿਆ ਦੀਆਂ ਫ੍ਰੀ ਕਲਾਸਿਸ ਜਿਹੜੀਆਂ ਸ਼ੁਰੂ ਕਰਨ ਜਾ ਰਹੇ ਹਾਂ ਬੱਚੇ। ਹਰ ਰੋਜ਼ ਆਪਾਂ ਇੱਕ ਨਿੱਕਾ ਜਿਹਾ ਕਨਸੈਪਟ ਉਹਨੂੰ ਕਲੀਅਰ ਕਰਾਂਗੇ, ਉਹਦੇ ਵਿੱਚੋਂ ਕਿਸ ਤਰ੍ਹਾਂ ਦੇ ਪ੍ਰਸ਼ਨ ਬਣ ਸਕਦੇ ਆ ਉਹ ਤੁਹਾਡੇ ਨਾਲ ਸਾਂਝੇ ਕਰਾਂਗੇ ਬੱਚੇ। ਤੁਹਾਡਾ ਟਾਰਗੇਟ ਹੋਣਾ ਚਾਹੀਦਾ ਹੈ ਜਿਹੜਾ ਨਵੋਦਿਆ ਦਾ ਪੇਪਰ ਹੈ ਉਹ ਕਲੀਅਰ ਕਰਨਾ ਹੈ, ਆਪਣੀ ਜਿਹੜੀ ਸਿਲੈਕਸ਼ਨ ਹੈ ਉਹ ਹਰ ਹਾਲ ਦੇ ਵਿੱਚ ਲੈਣੀ ਬੱਚੇ। ਮੇਰੀ ਪੁਰਜੋਰ ਕੋਸ਼ਿਸ਼ ਰਹੇਗੀ ਹਰ ਹਾਲ ਦੇ ਵਿੱਚ ਅਸੀਂ ਤੁਹਾਨੂੰ ਵਧੀਆ ਤੋਂ ਵਧੀਆ, ਸੋਹਣੇ ਤੋਂ ਸੋਹਣਾ ਕੰਟੈਂਟ ਹੈ ਜਿਹੜਾ ਉਹ ਪ੍ਰੋਵਾਈਡ ਕਰ ਸਕੀਏ। ਠੀਕ ਹੈ ਬੱਚੇ? ਸੋ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਨਵੋਦਿਆ ਦੀਆਂ ਫ੍ਰੀ ਕਲਾਸਿਸ। ਠੀਕ ਹੈ ਬੱਚੇ? ਜਵਾਹਰ ਨਵੋਦਿਆ ਵਿਦਿਆਲਿਆ ਪ੍ਰੀਖਿਆ ਪੇਪਰ ਦੀ ਤਿਆਰੀ, ਤੇ ਜਿੰਨੇ ਵੀ ਅਧਿਆਪਕ ਸਾਹਿਬਾਨ ਇਸ ਵੀਡੀਓ ਨੂੰ ਦੇਖ ਰਹੇ ਹੈ, ਆਪਣੇ ਬੱਚਿਆਂ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਿਓ। ਇਹ ਬਿਲਕੁਲ ਫ੍ਰੀ ਕਲਾਸਿਸ ਨੇ। ਮੈਂ ਮੇਰੇ ਬਾਰੇ ਦੱਸਣਾ ਚਾਹੂੰਗਾ, ਮੇਰਾ ਨਾਮ ਜਗਦੀਪ ਸਿੰਘ ਹੈ ਤੇ ਇਸ ਸਮੇਂ ਮੈਂ ਬਤੌਰ ਸਰਕਾਰੀ ਅਧਿਆਪਕ ਸਰਕਾਰੀ ਐਲੀਮੈਂਟਰੀ ਸਕੂਲ ਮਾਹਣਾ ਸਿੰਘ ਰੋਡ ਵਿਖੇ ਆਪਣੀਆਂ ਸੇਵਾਵਾਂ ਦੇ ਰਿਹਾ। ਤੇ ਇੱਕ ਛੋਟੀ ਜਿਹੀ ਪਹਿਲ ਕਦਮੀ ਹੈ, ਇਸ ਨੂੰ ਜਿਹੜਾ ਹੈ ਹੱਲਾਸ਼ੇਰੀ ਦਿਓ ਜੇ। ਇਸ ਤੋਂ ਬਾਅਦ ਆਪਾਂ ਜਿਹੜਾ ਗੱਲ ਕਰ ਲੈਂਦੇ, ਇੱਕ ਕੋਟ ਨਾਲ ਸ਼ੁਰੂਆਤ ਕਰਦੇ ਹਾਂ। ਰਾਹ ਕੋਈ ਵੀ ਔਖਾ ਨਹੀਂ ਹੁੰਦਾ, ਬਸ ਚੱਲਣ ਦਾ ਹੌਸਲਾ ਚਾਹੀਦਾ ਹੈ। ਜੀ ਦੇਖੋ, ਹੋ ਸਕਦਾ ਤੁਹਾਡੇ ਚ ਕਿਸੇ ਦਾ ਮਨ ਇਹ ਕਹਿੰਦਾ ਹੋਵੇ ਵੀ ਮੈਥ ਔਖਾ ਹੈ, ਗਣਿਤ ਔਖਾ ਹੈ, ਪਰ ਜੀ ਐਫਰਟ ਕਰਕੇ ਦੇਖੋ, ਕੋਸ਼ਿਸ਼ ਕਰੋ, ਰਾਹ ਔਖਾ ਨਹੀਂਗਾ। ਹੋ ਸਕਦਾ ਤੁਹਾਡੇ ਚ ਕੋਈ mathematics ਦਾ ਟੀਚਰ ਬਣ ਕੇ ਉੱਭਰ ਕੇ ਆ ਜਾਏ, ਹਨਾ। ਸੋ ਅੱਜ ਆਪਾਂ ਜਿਹੜਾ ਕਨਸੈਪਟ ਹੈ ਜੀ, ਹਰ ਰੋਜ਼ ਇੱਕ ਕਨਸੈਪਟ ਨੂੰ ਕਲੀਅਰ ਕਰਾਂਗੇ, ਉਸ ਤੇ ਵਿਚਾਰ ਕਰਾਂਗੇ, ਉਹਦੇ ਵਿੱਚੋਂ ਜਿਹੜੇ ਪ੍ਰਸ਼ਨ ਬਣ ਸਕਦੇ ਹੈ ਜਾਂ ਜਿਹੜੇ ਪੇਪਰ 'ਚ ਕੁਐਸਚਨ ਬਣ ਕੇ ਆਏ ਹੋਏ ਹੈ, ਆਪਾਂ ਉਸ ਤੇ ਰਾਬਤਾ ਕਰਾਂਗੇ ਰਾਜੀ। ਠੀਕ ਹੈ? ਸੋ ਰਾਜੇ, ਸਭ ਤੋਂ ਪਹਿਲੀ ਗੱਲ ਹੈ ਜਿਹੜੀ ਰਾਜੇ, ਵਰਗ ਨਾ ਆਪਦੇ ਪੱਕੇ ਕਰ ਲਿਓ ਜੀ ਰਾਜੇ। ਠੀਕ ਹੈ? ਆਪਾਂ ਜਿਹੜੇ ਆਪਦੇ ਵਰਗ ਹੈ ਜਿਹੜੇ ਉਹ ਪੱਕੇ ਕਰ ਲੈਣੇ ਆ ਰਾਜੇ। ਨਾਲ ਨਾਲ ਤੁਸੀਂ ਰਾਜੇ ਨੋਟ ਕਰਦੇ ਜਾਇਓ ਜੀ। ਹਾਂਜੀ ਰਾਜੇ, ਸਭ ਤੋਂ ਪਹਿਲੀ ਗੱਲ ਹੈ ਰਾਜੇ, ਤੁਹਾਨੂੰ ਵਰਗ ਆਉਣੇ ਚਾਹੀਦੇ ਹੈ। ਠੀਕ ਹੈ ਰਾਜੇ? ਚੰਗੇ ਤਰੀਕੇ ਨਾਲ ਬੱਚੇ ਯਾਦ ਕਰ ਲਿਓ ਜੇ ਵਰਗ। ਠੀਕ ਹੈ ਰਾਜੇ? ਵਰਗ ਜਿਵੇਂ ਇੱਕ ਦਾ ਸਕੁਅਰ ਕੀ ਹੈ ਰਾਜੇ? ਸਕੁਅਰ ਉੱਪਰ ਜਦੋਂ 2 ਲਿਖਿਆ ਆ ਗਿਆ ਨਾ ਰਾਜੇ, 2, ਇਹਨੂੰ ਆਪਾਂ ਵਰਗ ਕਹਿ ਦਿੰਦੇ ਆ ਰਾਜੇ। 1 ਗੁਣਾ 1, ਯਾਨੀ ਜੇ ਇੱਥੇ 3 ਲਿਖਿਆ ਹੁੰਦਾ, ਫਿਰ ਆਪਾਂ 1 ਨੂੰ 3 ਵਾਰੀ ਗੁਣਾ ਕਰਦੇ ਤਾਂ ਆਪਣਾ ਆਨਸਰ ਆ ਗਿਆ ਰਾਜੇ 1। ਐਸੇ ਤਰੀਕੇ ਨਾਲ ਰਾਜੇ 2 ਦਾ ਵਰਗ ਆਪਾਂ ਲਿਖ ਲਾਂਗੇ 2 ਗੁਣਾ 2, ਆਪਣੇ ਕੋਲ ਲਿਖਿਆ ਆ ਗਿਆ ਰਾਜੇ 4। ਠੀਕ ਹੈ ਰਾਜੇ। 3, 3 ਦਾ ਵਰਗ ਕੀ ਹੈ ਰਾਜੇ? 3 ਗੁਣਾ 3 ਆਪਣੇ ਕੋਲ ਲਿਖਿਆ ਆ ਗਿਆ ਰਾਜੇ 9। ਅੱਛਾ, ਇਸੇ ਤਰੀਕੇ ਨਾਲ ਰਾਜੇ ਤੁਸੀਂ ਵੀ ਆਪਣੀ ਨਾ ਨੋਟਬੁੱਕ ਤੇ ਸੋਹਣਾ ਸੋਹਣਾ ਲਿਖਣਾ ਸ਼ੁਰੂ ਕਰ ਦਿਓ। ਠੀਕ ਹੈ ਰਾਜੇ। 16, 5 ਦਾ ਵਰਗ ਕੀ ਹੋ ਗਿਆ ਰਾਜੇ? ਤੁਸੀਂ ਲਿਖ ਦੋਗੇ ਜੀ 5 ਗੁਣਾ 5, 25 ਲਿਖਿਆ ਆ ਗਿਆ ਰਾਜੇ। ਠੀਕ ਹੈ। 6 ਦਾ ਵਰਗ ਕੀ ਆ ਗਿਆ ਰਾਜੇ? 6 ਗੁਣਾ 6, 36 ਆ ਗਿਆ ਰਾਜੇ। 7 ਦਾ ਵਰਗ ਕੀ ਆਊਗਾ ਰਾਜੇ? ਹਨਾ, ਤੁਸੀਂ ਨਾਲ ਨਾਲ ਲਿਖ ਸਕਦੇ ਹੋ ਨਾ, 7 ਗੁਣਾ 7, 49 ਰਾਜੇ। ਚਲੋ ਆਪਾਂ ਇਹਨੂੰ 20 ਤੱਕ ਤਾਂ ਲੈ ਕੇ ਜਾਈਏ ਤੇ ਤੁਹਾਡਾ ਟਾਰਗੇਟ ਹੋਣਾ ਚਾਹੀਦਾ ਹੈ, ਜੇਕਰ ਤੁਸੀਂ ਨਵੋਦਿਆ ਦੀ ਤਿਆਰੀ ਕਰੀਏ ਨੂੰ ਘੱਟੋ ਘੱਟ 30 ਤੱਕ ਵਰਗ ਆਪਾਂ ਜ਼ਰੂਰ ਕਰਾਂਗੇ। ਠੀਕ ਹੈ ਰਾਜੇ। ਚਲੋ ਆਪਾਂ ਦੇਖਦੇ ਹਾਂ ਰਾਜੇ, 8 ਦਾ ਵਰਗ ਕੀ ਹੈ? 8 ਗੁਣਾ 8, 64 ਆ ਗਿਆ ਰਾਜੇ। ਠੀਕ ਹੈ। 9 ਦਾ ਵਰਗ ਕੀ ਆ ਗਿਆ ਰਾਜੇ? 9 ਗੁਣਾ 9 ਤੁਹਾਡੇ ਕੋਲ ਲਿਖਿਆ ਆ ਗਿਆ ਜੀ 81। ਹਾਂਜੀ, 10 ਗੁਣਾ 10, ਹਨਾ। ਸ਼ਾਬਾਸ਼ ਬੱਚੇ, ਜੇ ਤੁਸੀਂ ਨੋਟ ਕਰੀ ਜਾਂਦੇ ਹੋ, ਆਪਦਾ ਸੋਹਣਾ ਸੋਹਣਾ ਲਿਖੀ ਜਾਂਦੇ ਹੋ, ਤਾਂ ਰਾਜੇ ਬਹੁਤ ਚੰਗੀ ਗੱਲ ਹੈ, ਤੁਸੀਂ ਬਹੁਤ ਅੱਗੇ ਜਾਣਾ ਰਾਜੇ। ਆਸਮਾਨ ਤੁਹਾਡੇ ਲਈ ਖੁੱਲਾ ਪਿਆ ਤੇ ਖੁੱਲੀ ਉਡਾਰੀ ਭਰਨੀ ਹੈ ਰਾਜੇ। ਠੀਕ ਹੈ। ਸਿੱਖੋ, ਹਰ ਰੋਜ਼ ਸਿੱਖਣਾ ਰਾਜੇ। 12 ਗੁਣਾ 12, 144 ਬੱਚੇ। 13 ਦਾ ਵਰਗ ਕੀ ਹੈ ਰਾਜੇ? 13 ਦਾ ਵਰਗ ਕੀ ਹੈ ਰਾਜੇ? 13 ਗੁਣਾ 13, 169। 14 ਦਾ ਰਾਜੇ ਕੀ ਹੈ? 14 ਗੁਣਾ 14 ਆਪਣਾ ਆ ਜਾਏਗਾ ਜੀ 196। ਚਲੋ ਆਪਾਂ ਅੱਗੇ ਹੋਰ ਸਿੱਖੀਏ ਰਾਜੇ। ਠੀਕ ਹੈ। 15 ਦਾ ਵਰਗ ਕੀ ਆ ਗਿਆ ਰਾਜੇ? 15 ਦਾ ਵਰਗ ਕੀ ਆ ਗਿਆ? 15 ਗੁਣਾ 15, 225। ਠੀਕ ਹੈ, ਲਿਖੀ ਜਾਂਦੇ ਹੋ ਰਾਜੇ। ਅੱਛਾ, ਜਿਸ ਬੱਚੇ ਨੇ ਮੇਰੇ ਆਨਸਰ ਬੋਲਣ ਤੋਂ ਬਗੈਰ ਯਾਦ ਕਰ ਰੱਖੇ ਹੈ, ਉਹਨਾਂ ਲਈ ਬੱਚੇ ਕਲੈਪ। ਬਹੁਤ ਵਧੀਆ ਕੋਸ਼ਿਸ਼ ਹੈ ਰਾਜੇ। ਮੈਂ ਇੱਥੇ ਤੁਹਾਨੂੰ 25 ਤੱਕ ਲਿਖਵਾ ਦਿੰਦਾ ਤੁਹਾਨੂੰ। 16 ਗੁਣਾ 16 ਤਾਂ ਤੁਸੀਂ ਲਿਖ ਲਓਗੇ ਰਾਜੇ 256। ਠੀਕ ਹੈ। ਤੇ 17 ਦਾ ਰਾਜੇ ਵਰਗ ਕੀ ਹੋ ਗਿਆ ਰਾਜੇ? 17 ਦਾ, 17 ਗੁਣਾ 17 ਤੁਸੀਂ ਲਿਖ ਲਓਗੇ ਜੀ 299। 18 ਦਾ ਵਰਗ ਕੀ ਹੈ ਰਾਜੇ? 18 ਗੁਣਾ 18 ਤੁਸੀਂ ਲਿਖ ਲਓਗੇ ਰਾਜੇ 324। ਠੀਕ ਹੈ। 19 ਦਾ ਵਰਗ ਕੀ ਹੈ ਰਾਜੇ? 19 ਦਾ ਵਰਗ ਆ ਗਿਆ ਆਪਣੇ ਕੋਲ 19 ਗੁਣਾ 19, 361। ਠੀਕ ਹੈ ਰਾਜੇ। 20 ਦਾ ਵਰਗ ਕੀ ਆ ਜਾਊਗਾ ਰਾਜੇ? 20 ਗੁਣਾ 20, 400। ਹਲੋ ਰਾਜੇ। ਅੱਛਾ, ਉੱਪਰ ਲਿਖਦਾ, ਕੋਈ ਗੱਲ ਨਹੀਂ ਰਾਜੇ, ਆਪਾਂ ਲਿਖ ਲੈਂਦੇ ਆ। 21 ਦਾ ਵਰਗ ਕੀ ਆਊਗਾ ਰਾਜੇ?
21 ਦਾ ਵਰਗ, 21 ਗੁਣਾ 21, ਤੁਸੀਂ ਲਿਖ ਦੋਗੇ ਜੀ 441, ਠੀਕ ਹੈ। 22 ਦਾ ਵਰਗ ਕੀ ਆ ਜਾਏਗਾ ਰਾਜੇ? 22 ਗੁਣਾ 22, ਤੁਸੀਂ ਲਿਖ ਲਓਗੇ ਜੀ 484। ਇਹ ਬੱਚੇ 441 ਹੈ, ਮੈਂ ਇੱਥੇ ਥੋੜਾ ਇਸ ਨੂੰ ਢੰਗ ਨਾਲ ਲਿਖਦਾ ਹਾਂ, ਹਨਾ, ਸ਼ਾਇਦ ਤੁਹਾਨੂੰ ਦੇਖਣ 'ਚ ਦਿੱਕਤ ਆ ਰਹੀ ਹੋਵੇ, ਠੀਕ ਹੈ। ਇਹ ਆ ਲਓ ਜੀ, 441, ਠੀਕ ਹੈ ਰਾਜੇ। ਫਿਰ ਆਪਾਂ 23 ਦਾ ਸਕੁਏਅਰ ਵੀ ਲਿਖ ਲੈਂਦੇ ਆ ਰਾਜੇ, ਠੀਕ ਹੈ। 23 ਦਾ ਸਕੁਏਅਰ ਆ ਗਿਆ 23 ਗੁਣਾ 23, ਤੁਸੀਂ ਲਿਖ ਲਓਗੇ 529 ਰਾਜੇ, ਠੀਕ ਹੈ। 24 ਦਾ ਰਾਜੇ ਮੈਂ ਇਨ ਸ਼ਾਰਟ ਹੀ ਲਿਖ ਦਿੰਨਾ। 24 ਦਾ ਸਕੁਏਅਰ ਤੁਸੀਂ ਵੀ ਸੋਹਣਾ ਸੋਹਣਾ ਲਿਖ ਲਿਓ ਜੀ ਰਾਜੇ, 576। ਤੇ 25 ਦਾ ਸਕੁਏਅਰ ਹੋ ਗਿਆ ਰਾਜੇ ਆਪਣੇ ਕੋਲ 625। ਰਾਜੇ 25 ਤੱਕ ਸਕੁਏਅਰ ਲਿਖ ਕੇ ਇਹਨੂੰ ਤੁਸੀਂ ਯਾਦ ਕਰਨਾ ਹੈ। ਅੱਜ ਹੀ ਕੋਸ਼ਿਸ਼ ਕਰਿਓ ਜੀ, ਅੱਜ ਦਾ ਦਿਨ ਆਪਾਂ ਵੇਸਟ ਨਹੀਂ ਕਰਨਾ। ਨਾਲ ਜੋ ਦੀਦੀ ਬੈਠੀ ਹੈ, ਨਾਲ ਜੋ ਮੰਮਾ ਪਾਪਾ ਜੋ ਵੀ ਬੈਠੇ ਹੈ, ਉਹਨਾਂ ਨਾਲ ਆਪਾਂ ਡਿਸਕਸ਼ਨ ਕਰਨੀ ਹੈ। ਮੈਨੂੰ ਮੰਮਾ 25 ਤੱਕ ਸਕੁਏਅਰ ਯਾਦ ਹੋ ਗਏ, ਮੈਨੂੰ ਦੀਦੀ 25 ਤੱਕ ਸਕੁਏਅਰ ਯਾਦ ਹੋ ਗਏ, ਤੁਸੀਂ ਮੇਰੇ ਤੋਂ ਸੁਣ ਲਓ। 19 ਦਾ ਸਕੁਏਅਰ ਕੀ ਹੋ ਗਿਆ ਜੀ? 361। 17 ਦਾ ਸਕੁਏਅਰ ਕੀ ਹੋ ਗਿਆ? 299। ਇਦਾਂ ਹੀ ਰਾਜੇ ਤੁਸੀਂ ਆਪਸ 'ਚ ਵਿਚਾਰ ਕਰਦੇ ਕਰਦੇ ਅੱਜ ਸਿੱਖ ਲਓਗੇ। ਚਲੋ ਇਹ ਤਾਂ ਸੌਖਾ ਜਿਹਾ ਕੰਮ ਹੈ, ਤੁਸੀਂ ਗੁਣੀ ਬੱਚੇ ਹੋ, ਤੁਸੀਂ ਕਰ ਲੈਣਾ ਹੈ। ਆਪਾਂ ਕੀ ਕਰਨਾ ਹੈ, ਅੱਜ ਆਪਾਂ ਇੱਕ ਨਵੀਂ ਚੀਜ਼ ਸਿੱਖਦੇ ਹਾਂ ਰਾਜੇ। ਸਿੱਖਣ ਜਾ ਰਹੇ ਹਾਂ taank snkhia। Taank snkhia ਕੀ ਸਿੱਖਾਂਗੇ ਰਾਜੇ? Taank snkhia। ਉਦਾਂ ਹੀ ਤੁਸੀਂ ਸੋਹਣਾ ਸੋਹਣਾ ਲਿਖ ਲਿਓ ਜੀ ਰਾਜੇ। taank snkhia ਆਪਾਂ ਗੱਲ ਕਰਾਂਗੇ ਰਾਜੇ odd number। ਇੰਗਲਿਸ਼ ਜੇ ਕੋਈ ਬੱਚਾ ਤਿਆਰੀ ਕਰੀ ਜਾਂਦਾ ਹੈ ਤਾਂ ਤੁਸੀਂ ਕਹਿ ਦੋਗੇ odd numbers, odd numbers, ਟਾਂਕ ਸੰਖਿਆਵਾਂ, ਠੀਕ ਹੈ ਰਾਜੇ। ਚਲੋ ਆਪਾਂ ਇਹਨੂੰ ਲਿਖਣ ਦੀ ਕੋਸ਼ਿਸ਼ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਰਾਜੇ। taank snkhia ਹੁੰਦੀ ਕੀ ਹੈ ਰਾਜੇ? ਜਦੋਂ ਸੰਖਿਆ ਦਾ ਇਕਾਈ ਅੰਕ, ਕੀ ਲਿਖਣਾ ਰਾਜੇ? ਜਦੋਂ ਸੰਖਿਆ ਦਾ ਇਕਾਈ ਅੰਕ ਯੂਨਿਟ ਪਲੇਸ, ਯੂਨਿਟ ਪਲੇਸ ਕੀ ਹੋਵੇ ਰਾਜੇ? ਕੀ ਹੋਵੇ ਰਾਜੇ? 1, 3, 5, 7, 9। ਇਹਨਾਂ ਨੂੰ ਰਾਜੇ taank snkhia ਕਹਿ ਦਿੰਦੇ ਆ। ਸੰਖਿਆ ਕਿੰਨੀ ਮਰਜ਼ੀ ਵੱਡੀ ਹੋਵੇ, ਸੰਖਿਆ ਕਿੰਨੀ ਮਰਜ਼ੀ ਵੱਡੀ ਹੋਵੇ, ਕੋਈ ਚੱਕਰ ਨਹੀਂ ਰਾਜੇ, ਤੁਸੀਂ ਸਿਰਫ ਇਕਾਈ ਅੰਕ ਦੇਖਣਾ। ਇਕਾਈ ਅੰਕ ਕੀ ਹੈ? 7, ਤਾਂ ਉਹ ਕੀ ਹੋ ਜਾਏਗੀ ਰਾਜੇ? taank snkhia ਹੈ, ਠੀਕ ਹੈ ਰਾਜੇ। ਇਹਦੀ ਵਿਸ਼ੇਸ਼ਤਾ ਕੀ ਹੁੰਦੀ ਹੈ? ਇਹ 2 ਦੇ ਭਾਜਕ ਨਹੀਂ। ਕੀ ਲਿਖਾਂਗੇ? 2 ਦੇ ਭਾਜਕ ਨਹੀਂ, ਮਤਲਬ not divisible by 2, not divisible by, not divisible by 2, not divisible by 2। ਇਹ 2 ਦੇ ਪਹਾੜੇ ਤੇ ਕਦੇ ਵੀ ਨਹੀਂ ਆਉਂਦੀ। taank snkhia ਕਦੇ ਵੀ ਬੱਚੇ 2 ਦੇ ਪਹਾੜੇ ਤੇ ਨਹੀਂ ਆਉਂਦੀ। ਮੰਨ ਕੇ ਚਲੋ ਬੱਚੇ 17 ਹੈ, 19 ਹੈ, 19 2 ਦੇ ਪਹਾੜੇ ਤੇ ਆਇਆ ਕਦੇ? ਨਹੀਂ ਆਊਗਾ, ਠੀਕ ਹੈ। ਤੁਸੀਂ ਲਿਖ ਲਓ 351 ਲਿਖ ਲਓ ਰਾਜੇ, taank snkhia ਹੈ ਨਾ, odd ਨੰਬਰ ਹੈ, 2 ਦੇ ਪਹਾੜੇ ਤੇ ਨਹੀਂ ਆਏਗੀ ਰਾਜੇ। ਤੀਜੀ ਗੱਲ ਕੀ ਹੈ ਰਾਜੇ? ਇਸ ਗੱਲ ਨੂੰ ਪੱਲੇ ਬੰਨ੍ਹ ਲਿਓ ਜੀ, ਜਦੋਂ ਆਪਾਂ ਹੋਰ ਚੀਜ਼ਾਂ ਪੜਾਂਗੇ ਨਾ, ਇਹ ਨਿੱਕੀਆਂ ਨਿੱਕੀਆਂ ਗੱਲਾਂ ਵੱਡਾ ਰੋਲ ਪਲੇ ਕਰਨਗੀਆਂ ਰਾਜੇ, ਠੀਕ ਹੈ ਰਾਜੇ। ਉਸ ਤੋਂ ਬਾਅਦ ਇੱਕ ਹੋਰ ਯਾਦ ਰੱਖੋ ਰਾਜੇ, ਪੁੱਛਿਆ ਜਾਂਦਾ ਹੁੰਦਾ ਹੈ ਸਭ ਤੋਂ ਛੋਟੀ, ਕੀ ਲਿਖੋਗੇ? ਸਭ ਤੋਂ ਛੋਟੀ taank snkhia, ਸਭ ਤੋਂ ਛੋਟੀ taank snkhia ਪੁੱਛੀ ਜਾਂਦੀ ਹੁੰਦੀ ਹੈ ਰਾਜੇ। ਸਭ ਤੋਂ ਛੋਟੀ taank snkhia ਕੀ ਹੈ ਰਾਜੇ? 1। ਕੀ ਲਿਖਾਂਗੇ? Smallest odd number, smallest odd number ਕੀ ਹੈ ਰਾਜੇ? 1। ਗਿਣਤੀ 1 ਤੋਂ ਸ਼ੁਰੂ ਹੁੰਦੀ ਹੈ ਨਾ, 1, 3, 5, 7। ਅੱਛਾ, ਤੁਹਾਡੇ ਮਨ 'ਚ ਕਹਿ ਸਕਦੇ ਆ ਸਰ ਨੈਗੇਟਿਵ ਨੰਬਰ ਵੀ ਤਾਂ ਹੁੰਦੇ ਆ। ਜੇ ਕਿਸੇ ਨੂੰ ਨਹੀਂ ਪਤਾ, ਆਪਾਂ ਨੈਗੇਟਿਵ ਨੰਬਰ ਵੀ ਪੜਾਂਗੇ ਰਾਜੇ। ਸਿਰਫ ਇੰਨਾ ਸਮਝੋ, ਗਿਣਤੀ ਆਪਾਂ ਜਿਹੜਾ ਟਾਂਕ ਜਿਸਤ ਪੜ੍ਹਨਾ ਹੁੰਦਾ ਰਾਜੇ, ਆਪਾਂ ਇੱਕ ਤੋਂ ਬਾਅਦ ਬਾਅਦ ਦੇਖਣਾ ਹੁੰਦਾ ਹੈ। 1, 2, 3, 4, 5, 6, 7, 8, 9, ਗਿਣਤੀ 1 ਤੋਂ ਹੀ ਸ਼ੁਰੂ ਹੋਈ ਜਾਂਦੀ ਹੈ ਤੇ ਸਭ ਤੋਂ ਛੋਟੀ taank snkhia ਕਿਹੜੀ ਹੈ? 1 ਹੈ ਰਾਜੇ। ਇੰਨਾ ਪਤਾ ਲੱਗ ਗਿਆ। ਇਹਦੇ ਬਿਲਕੁਲ ਉਲਟ ਆ ਜਾਂਦਾ ਰਾਜੇ। ਮੈਂ ਅਗਲੀ ਸਲਾਈਡ ਵੀ ਕਰ ਲਾਂ। ਫਿਰ ਆ ਗਿਆ jist sankhia। ਕੀ ਆ ਜਾਏਗਾ ਰਾਜੇ? jist sankhia। ਕੀ ਆਊਗਾ ਰਾਜੇ? jist sankhia। ਇਹਨੂੰ ਆਪਾਂ ਕਹਿ ਦਿੰਨੇ ਆ even number, even numbers, even numbers, ਠੀਕ ਹੈ। ਹੁਣ ਇਹਦੀ ਖਾਸ ਗੱਲ ਕੀ ਹੈ ਰਾਜੇ? ਸਭ ਤੋਂ ਹੁਣ ਆਪਾਂ ਇਹਦੇ 'ਚ ਜਿਹੜਾ ਐਡ ਕਰਨਾ, ਪਹਿਲਾਂ ਨੋਟ ਕਰੋ ਰਾਜੇ, ਇਹਦੇ 'ਚ ਆਪਾਂ ਜਿਹੜਾ ਰਾਜੇ ਨੋਟ ਕਰਨਾ ਹੈ jist sankhia ਬਾਰੇ, ਉਹ ਕੀ ਲਿਖਾਂਗੇ ਰਾਜੇ? ਸਾਰੇ ਨੋਟ ਕਰੀ ਜਾਂਦੇ ਹੋ ਨਾ? ਸੋਹਣਾ ਸੋਹਣਾ ਆਪਦੀ ਨੋਟਬੁੱਕ ਦੇ ਉੱਪਰ ਨੋਟ ਕਰਦੇ ਜਾਏ ਜੇ ਰਾਜੇ, ਠੀਕ ਹੈ। jist sankhia, ਇਹਦੀ ਖਾਸ ਗੱਲ ਕੀ ਹੈ? ਜਿਹੜਾ ਇਕਾਈ ਅੰਕ ਕੀ ਹੁੰਦਾ ਰਾਜੇ? ਇਕਾਈ ਅੰਕ, ਇਕਾਈ ਅੰਕ ਜਿਹੜੀ ਯੂਨਿਟ ਪਲੇਸ ਹੈ ਨਾ ਰਾਜੇ, ਜਿਹੜੀ ਯੂਨਿਟ ਪਲੇਸ ਹੈ ਉਹ ਕੀ ਹੋਏਗੀ? 0, 2, 4, 6 ਤੇ 8। ਯੂਨਿਟ ਪਲੇਸ ਕੀ ਹੋਊਗੀ? 0, 2, 4, 6, 8। ਅੱਛਾ, ਉਸ ਤੋਂ ਬਾਅਦ ਆਪਾਂ ਨੈਕਸਟ ਪੁਆਇੰਟ ਕੀ ਲਿਖਣਾ ਹੈ? 0, 2, 4, 8 ਤੋਂ ਬਾਅਦ ਦੂਜਾ ਪੁਆਇੰਟ ਆਪਾਂ ਕੋਰਿਲੇਟ ਕਰਨਾ ਹੈ। ਇਹ 2 ਦੇ ਭਾਜਕ ਹੁੰਦੇ ਆ, 2 ਦੇ ਭਾਜਕ, ਠੀਕ ਹੈ, ਮਤਲਬ ਡਿਵੀਜ਼ੀਬਲ ਬਾਈ 2।
ਡਿਵੀਜ਼ੀਬਲ ਬਾਈ 2। ਇਹ ਹਮੇਸ਼ਾ 2 ਦੇ ਪਹਾੜੇ ਤੇ ਆਉਣਗੇ ਰਾਜੇ, ਠੀਕ ਹੈ? ਉਹ 2 ਦੇ ਪਹਾੜੇ ਤੇ ਨਹੀਂ ਹੁੰਦੀਆਂ ਟਾਂਕ ਸੰਖਿਆਵਾਂ, ਇਹ 2 ਦੇ ਪਹਾੜੇ ਤੇ ਆਉਣਗੀਆਂ ਰਾਜੇ, ਠੀਕ ਹੈ? ਉਸ ਤੋਂ ਬਾਅਦ ਸਭ ਤੋਂ ਛੋਟੀ ਰਾਜੇ, ਇਹ ਬੜਾ ਇੰਪੋਰਟੈਂਟ ਹੈ, ਸਭ ਤੋਂ ਛੋਟੀ jist sankhia ਕੀ ਹੋਗੀ ਰਾਜੇ? ਸਭ ਤੋਂ ਛੋਟੀ jist sankhia, ਸਭ ਤੋਂ ਛੋਟੀ jist sankhia ਕੀ ਰਹੇਗੀ ਰਾਜੇ? ਸਭ ਤੋਂ ਛੋਟੀ jist sankhia ਰਹੇਗੀ ਆਪਣੇ ਕੋਲ 2 ਰਾਜੇ, ਠੀਕ ਹੈ? ਹੁਣ ਦੇਖੋ, ਤੁਸੀਂ ਦੋਨਾਂ ਸਲਾਈਡ ਦਾ ਕੰਪੈਰੀਜ਼ਨ ਕਰ ਸਕਦੇ ਹੋ। ਮੈਂ ਇੱਕ ਸਲਾਈਡ ਇਹਦੇ ਵਿੱਚ ਐਡ ਕਰ ਲੈਣਾ ਰਾਜੇ। ਦੇਖੋ, ਹੁਣ ਦੇਖੋ, ਆ ਇੱਕ ਲਿਖਿਆ ਆ ਗਿਆ, 2, 3, 4, 5, 6, 7, 8, 9, 10। ਦੇਖੋ ਰਾਜੇ, ਇਹ ਹੈ taank snkhia, ਟਾਂਕ, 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 ਟਾਂਕ। ਇਹ ਤਾਂ ਬੱਚੇ ਟਾਂਕ ਸੰਖਿਆਵਾਂ ਆ ਗਈਆਂ। ਬਾਕੀ ਰਹਿ ਗਏ jist, 2 ਦੇ ਪਹਾੜੇ ਤੇ ਆਉਣ ਵਾਲੀ ਸੰਖਿਆ, 2, 4, 6, 8, 10। ਇੰਨਾ ਪਤਾ ਲੱਗ ਗਿਆ ਰਾਜੇ? ਇੱਕ ਹੋਰ ਦੇਖੋ ਰਾਜੇ, ਇੱਥੋਂ ਤੱਕ ਤਾਂ ਸਭ ਨੂੰ ਪਤਾ ਲੱਗ ਹੀ ਗਿਆ। ਗਿਣਤੀ ਵੀ ਆਪਾਂ 1, 2, 3, 1 ਤੋਂ ਸ਼ੁਰੂ ਕਰੀ ਜਾਂਦੇ ਆ ਰਾਜੇ, ਠੀਕ ਹੈ? 0 ਨੂੰ ਮੈਂ ਕਾਊਂਟ ਹੀ ਨਹੀਂ ਕਰ ਰਿਹਾ, ਪਰ ਨਾ ਇੱਕ ਪ੍ਰਸ਼ਨ ਆਉਂਦਾ ਹੁੰਦਾ ਬੱਚੇ, 0 ਬਾਰੇ ਪੁੱਛ ਲਿਆ ਜਾਂਦਾ ਹੁੰਦਾ ਵੀ 0 ਕੀ ਚੀਜ਼ ਹੈ, 0 ਕੀ ਚੀਜ਼ ਹੈਗੀ ਹੈ? ਤਾਂ ਤੁਸੀਂ ਹੱਸ ਕੇ ਜਵਾਬ ਦੇਣਾ ਹੈ ਵੀ 0 ਕੀ ਹੈ? ਇੱਕ jist sankhia ਹੈ। 0 ਕੀ ਹੈ? ਇੱਕ jist sankhia ਹੈ, even ਨੰਬਰ ਹੈ ਇਹ। ਪਰ ਇਹਨੂੰ ਆਪਾਂ ਸਮਾਲੈਸਟ ਨਹੀਂ ਕਹਿ ਸਕਦੇ, ਸਮਾਲੈਸਟ ਨਹੀਂ ਕਹਿਣਾ, ਸਮਾਲੈਸਟ 2 ਹੀ ਹੁੰਦਾ ਹੈ, ਠੀਕ ਹੈ? ਗਿਣਤੀ ਆਪਾਂ 1 ਤੋਂ ਸ਼ੁਰੂ ਕਰਨੀ ਹੈ। ਹੁਣ ਜੇ ਬੱਚੇ ਨੂੰ ਨੌਲੇਜ ਹੈਗੀ, ਮੈਂ ਹੁਣੇ ਦੱਸ ਦਿੰਨਾ, ਆ ਟਾਂਕ, jist, ਅਭਾਜ ਸੰਖਿਆਵਾਂ, ਸੰਯੁਕਤ ਸੰਖਿਆਵਾਂ, ਇਹ ਸਾਰੀ ਜਿਹੜੀ ਸਟੱਡੀ ਹੁੰਦੀ ਹੈ ਨਾ, ਜੋ ਆਪਾਂ ਅਧਿਐਨ ਕਰ ਰਹੇ ਹਾਂ, ਇਹ ਸਾਰਾ ਪੋਜ਼ਿਟਿਵ numbers ਦਾ ਹੁੰਦਾ ਰਾਜੇ। ਇੰਨਾ ਸਮਝ ਲੱਗ ਗਿਆ ਰਾਜੇ? ਠੀਕ ਹੈ, ਪੋਜ਼ਿਟਿਵ ਨੰਬਰ। ਜੇ ਨਹੀਂ ਸਮਝ ਲੱਗੇ ਕੋਈ ਗੱਲ ਨਹੀਂ, ਅੱਗੇ ਆਪਾਂ ਪੂਰਾ ਡਿਟੇਲ ਚ ਪੜਾਂਗੇ ਇਸ ਨੂੰ। ਟਾਂਕ ਦਾ ਵੀ ਪਤਾ ਲੱਗ ਗਿਆ। ਟਾਂਕ ਸੰਖਿਆਵਾਂ ਇਹ ਹੁੰਦੀਆਂ ਜੀ, ਇਕਾਈ ਅੰਕ 1, 3, 5, 7, 9 ਹੋਊਗਾ। ਉਸ ਤੋਂ ਬਾਅਦ jist sankhia ਇਕਾਈ ਅੰਕ 0, 2, 4, 6, 8 ਹੋਊਗਾ। ਅੱਛਾ, ਇਹ 2 ਦੇ ਪਹਾੜੇ ਤੇ ਨਹੀਂ ਆਉਂਦੀਆਂ, ਟਾਂਕ ਸੰਖਿਆਵਾਂ 2 ਦੇ ਪਹਾੜੇ ਤੇ ਨਹੀਂ ਆਉਂਦੀਆਂ, ਪਰ jist ਸੰਖਿਆਵਾਂ 2 ਦੇ ਪਹਾੜੇ ਤੇ ਆਉਣਗੀਆਂ। ਰਾਜੇ ਤੁਸੀਂ ਹੋਰ ਨੋਟ ਕੀਤਾ ਹੋਊਗਾ, ਸਭ ਤੋਂ ਛੋਟੀ taank snkhia ਕਿਹੜੀ ਹੁੰਦੀ ਹੈ ਰਾਜੇ? 1। ਤੇ ਸਭ ਤੋਂ ਛੋਟੀ jist sankhia ਕਿਹੜੀ ਹੁੰਦੀ ਹੈ ਰਾਜੇ? 2। ਅੱਛਾ, 0 ਕੀ ਹੈ, ਟਾਂਕ ਕਿ jist? ਤੁਸੀਂ ਕਹਿ ਦੇਣਾ ਜੀ jist ਹੁੰਦੀ ਹੈ ਰਾਜੇ। ਕਿਉਂ ਵੀ? jist sankhia 2 ਦੇ ਪਹਾੜੇ ਤੇ ਆਉਂਦੀ ਹੈ ਨਾ, ਤੇ ਰਾਜੇ 0 ਵੀ ਤਾਂ 2 ਦੇ ਪਹਾੜੇ ਤੇ ਆਉਂਦਾ। ਤੁਸੀਂ ਪੜ੍ਹਦੇ ਹੋ ਨਾ 2 ਗੁਣਾ 0 0, ਹਨਾ? ਤੇ ਇਸ ਤਰੀਕੇ ਨਾਲ ਰਾਜੇ। ਉਸ ਤੋਂ ਬਾਅਦ ਇੱਕ ਹੋਰ ਦੇਖੋ ਰਾਜੇ, ਤੁਹਾਨੂੰ ਕਹਿ ਦਿੱਤਾ ਜਾਵੇ ਪਹਿਲੀਆਂ ਪਹਿਲੀਆਂ 10 ਟਾਂਕ ਸੰਖਿਆਵਾਂ ਦਾ ਜੋੜ ਦੱਸੋ। ਹੁਣ ਦੇਖੋ ਰਾਜੇ, ਤੁਹਾਡੇ ਤੋਂ ਪਹਿਲੀਆਂ 10 ਟਾਂਕ ਸੰਖਿਆਵਾਂ ਦਾ ਜੋੜ ਪੁੱਛ ਲਿਆ, ਟਾਂਕ ਸੰਖਿਆਵਾਂ ਦਾ ਜੋੜ ਪੁੱਛ ਲਿਆ ਗਿਆ ਰਾਜੇ, ਠੀਕ ਹੈ। ਤੁਸੀਂ ਕੀ ਕਰੋਗੇ? ਤੁਸੀਂ ਕਰੋਗੇ ਜੀ 1, 3, 5, 7, 9, 11, 13, 17, 19, ਹਨਾ? ਮਤਲਬ ਇਸ ਤਰੀਕੇ ਨਾਲ ਤੁਸੀਂ ਇੱਕ ਵਿਚਾਲੇ 15 ਰਹਿ ਗਿਆ, 15, ਤੁਸੀਂ ਇਸ ਤਰੀਕੇ ਨਾਲ ਜੋੜ ਕਰੋਗੇ। ਰਾਜੇ ਇੰਨਾ ਟਾਈਮ ਥੋੜੀ ਹੁੰਦਾ ਹੈ। ਤੁਸੀਂ ਨਵੋਦਿਆ ਦੀ ਤਿਆਰੀ ਕਰੀ ਜਾਂਦੇ ਹੋ, ਕੁਝ ਤੁਹਾਨੂੰ ਹਟ ਕੇ ਤਰੀਕਾ ਅਪਣਾਉਣਾ ਪਊਗਾ ਰਾਜੇ। ਕਦੇ ਵੀ ਰਾਜੇ ਜੋੜ ਪੁੱਛ ਲਿਆ ਜਾਵੇ ਨਾ ਰਾਜੇ, ਤਾਂ ਤੁਸੀਂ ਪਤਾ ਕੀ ਕਰਨਾ ਹੈ? ਜਿੰਨੀਆਂ ਵੀ ਸੰਖਿਆਵਾਂ ਦਾ ਪੁੱਛਿਆ ਉਹਦਾ ਸਕੁਏਅਰ ਕਰ ਦਿਓ ਰਾਜੇ। ਜੋੜ ਪੁੱਛਿਆ ਨਾ, ਤੁਸੀਂ ਕਹੋਗੇ ਸਰ ਇਹ ਕਿਉਂ ਕਿਹਾ ਮੈਨੂੰ? ਮੈਂ ਤੁਹਾਨੂੰ ਚਲੋ ਅਗਲੀ ਸਲਾਈਡ ਤੇ ਨਾ ਪੂਰੇ ਡਿਟੇਲ ਚ ਕਰਕੇ ਦਿਖਾਉਣਾ। ਰਾਜੇ ਪਹਿਲੀ ਇੱਕ ਦਾ ਜੋੜ ਪੁੱਛਿਆ ਤੁਹਾਨੂੰ, ਪਹਿਲੀ ਇੱਕ taank snkhia ਕੀ ਹੈ ਰਾਜੇ? 1, ਉਹਦਾ ਜੋੜ ਕੀ ਬਣ ਜਾਂਦਾ? 1 ਰਾਜੇ, ਠੀਕ ਹੈ। ਪਹਿਲੀਆਂ ਦੋਵਾਂ ਦਾ ਜੋੜ ਕਰਕੇ ਦੇਖੋ, 1 3, ਤੁਸੀਂ ਜੋੜ ਕੀਤਾ ਰਾਜੇ, ਜੋੜ ਆ ਗਿਆ ਆਪਣੇ ਕੋਲ 4, ਜੋੜ ਕਿੰਨਾ ਆ ਗਿਆ ਰਾਜੇ? 4। ਤੁਸੀਂ ਦੇਖੋ ਨਾ 1 ਤੇ 3। ਹੁਣ ਪਹਿਲੀ 3 ਦਾ ਜੋੜ ਪੁੱਛਿਆ, 1 3 5, ਤੁਸੀਂ ਕਹਤਾ 1 3 4, 4 ਤੇ 5 9। ਰਾਜੇ 4 ਦਾ ਪੁੱਛਿਆ, ਤੁਸੀਂ ਕਹੋਗੇ 1 3 5 7, ਤੁਸੀਂ ਕਹਤਾ ਜੀ ਜੋੜ ਬਣੀ ਜਾਂਦਾ ਜੀ ਮੇਰਾ 16। ਪਹਿਲੇ 5 ਦਾ ਪੁੱਛਿਆ, ਤੁਸੀਂ ਜਦੋਂ ਜੋੜੋਗੇ 1 3 5 7 9, ਤੁਹਾਡਾ ਜੋੜ ਬਣੀ ਜਾਂਦਾ ਰਾਜੇ 25, ਜੋੜ 25 ਬਣ ਗਿਆ ਨਾ ਰਾਜੇ। ਹੁਣ ਤੁਸੀਂ ਦੇਖੋ, ਤੁਸੀਂ ਦੇਖ ਪਾ ਰਹੇ ਹੋ, ਜਦੋਂ 1 ਦਾ ਕਿਹਾ ਸੀ ਉਹਨੇ 1 ਬਣਿਆ, 2 ਦਾ ਕਿਹਾ ਸੀ 4 ਬਣ ਗਿਆ, 3 ਦਾ ਕਿਹਾ ਸੀ 9 ਬਣਿਆ, 4 ਦਾ ਬਣ ਗਿਆ 16, 5 ਦਾ ਬਣ ਗਿਆ 25। ਜੇ ਪਹਿਲੀ 6 ਦਾ ਜੋੜ ਕਰਨ ਨੂੰ ਕਹੂਗਾ ਤੁਸੀਂ 36 ਨਾ ਕਹੋਗੇ। ਅੱਛਾ, ਪਹਿਲੀ 7 ਦਾ ਜੋੜ ਕਰਨ ਨੂੰ ਕਹੇਗਾ ਤੁਸੀਂ 49 ਕਹਿ ਦਿਓ ਜੀ। ਪਹਿਲੇ 8 ਦਾ ਜੋੜ ਕਰਨ ਨੂੰ ਕਹੇਗਾ ਤੁਸੀਂ 64 ਕਹਿ ਦੋਗੇ। ਪਹਿਲੇ 9 ਦਾ ਜੋੜ ਕਰਨ ਨੂੰ ਕਹੋਗੇ ਤੁਸੀਂ 81 ਕਹਿ ਦੇਣਾ ਰਾਜੇ, ਹੈਨਾ। ਜਿੰਨੇ ਦਾ ਕਿਹਾ ਰਾਜੇ, ਜਿੰਨੀਆਂ ਵੀ ਸੰਖਿਆਵਾਂ, ਜਿੰਨੇ ਵੀ ਨੰਬਰ ਨੇ, ਉਹਨਾਂ ਦਾ ਜੇਕਰ ਜੋੜ ਪੁੱਛਿਆ ਜਾ ਰਿਹਾ ਤੁਸੀਂ n Square ਕਰ ਦੋਗੇ ਰਾਜੇ। ਕੀ ਕਰੋਗੇ? N square. ਸੋ ਪਿਛਲੀ ਸਲਾਈਡ ਤੇ ਆ ਜਾਈਏ, ਉਹਨੇ ਪਹਿਲੇ 10 ਦਾ ਜੋੜ ਪੁੱਛਿਆ ਸੀ ਨਾ ਰਾਜੇ, ਤਾਂ ਤੁਸੀਂ ਕਹਿ ਦੋਗੇ 10 ਦਾ ਸਕੁਅਰ ਕਰੂੰਗਾ ਮੈਂ ਤਾਂ 10 ਗੁਣਾ 10 ਕਰਕੇ ਮੇਰਾ ਆਨਸਰ ਆ ਜਾਊਗਾ ਰਾਜੇ 100। ਸਮਝ ਗਏ ਗੱਲ ਬੱਚੇ? ਇਹ ਪਹਿਲੀਆਂ 10 ਟਾਂਕ ਸੰਖਿਆਵਾਂ ਦਾ ਜੋੜ ਹੈ। ਤੁਸੀਂ ਕਹੋਗੇ ਸਰ ਜੇ ਸਾਨੂੰ ਜਿਸਤ ਦਾ ਜੋੜ ਪੁੱਛ ਲਿਆ ਫਿਰ ਅਸੀਂ ਕੀ ਕਰਾਂਗੇ? ਕਰਾਂਗੇ ਰਾਜੇ, ਆਪਾਂ ਆਰਾਮ ਨਾਲ ਇਸ ਨੂੰ ਸੋਲਵ ਕਰਾਂਗੇ। ਸੋਲਵ ਕਰਕੇ ਦੇਖਦੇ ਹਾਂ ਰਾਜੇ। ਦੇਖੋ ਮੈਂ ਇਸ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਦਾ, ਇਹ ਆਪਾਂ ਇੱਥੇ ਜੇ ਨੋਟ ਕਰਕੇ ਦੇਖਦੇ ਹਾਂ, ਹਨਾ। ਪਹਿਲੀਆਂ ਪਹਿਲੀਆਂ 10 ਜਿਸਤ ਸੰਖਿਆਵਾਂ ਦਾ ਜੋੜ ਪੁੱਛ ਲਿਆ, ਪਹਿਲੀਆਂ 10 ਜਿਸਤ ਸੰਖਿਆਵਾਂ ਦਾ ਜੋੜ ਪੁੱਛ ਲਿਆ, ਤਾਂ ਰਾਜੇ ਤੁਸੀਂ ਕੀ ਕਹੋਗੇ? ਦਾ ਜੋੜ ਪੁੱਛਿਆ ਨਾ ਰਾਜੇ ਤੁਹਾਨੂੰ, ਠੀਕ ਹੈ, ਤਾਂ ਤੁਸੀਂ ਕਹਿ ਦੋਗੇ ਜਿਸਤ ਦਾ ਪੁੱਛਿਆ ਨਾ, 10 ਗੁਣਾ 11 ਕਰ ਦੋ ਰਾਜੇ। ਜਿੰਨੀਆਂ ਸੰਖਿਆਵਾਂ ਨੇ ਉਦੋਂ ਅਗਲੇ ਨੰਬਰ ਨਾਲ ਗੁਣਾ ਕਰ ਦੋ ਰਾਜੇ, ਜਿੰਨੀਆਂ ਵੀ ਸੰਖਿਆਵਾਂ ਨੂੰ ਅਗਲੇ ਨੰਬਰ ਨਾਲ ਗੁਣਾ ਕਰ ਦੋ। 10 ਦਾ ਪੁੱਛਿਆ ਨਾ, ਤੁਸੀਂ 10 ਨੂੰ 11 ਨਾਲ ਗੁਣਾ ਕਰ ਦੋ, ਤੁਹਾਡਾ ਆਨਸਰ ਆ ਜਾਊਗਾ ਰਾਜੇ 110। ਸਮਝ ਆ ਗਈ ਗੱਲ ਬੱਚੇ? ਔਡ ਦਾ ਪੁੱਛਿਆ ਤਾਂ ਆਪਣੇ ਕੋਲ ਤਾਂ ਵੀ ਤਰੀਕਾ ਆ ਗਿਆ ਰਾਜੇ। ਪ੍ਰਸ਼ਨ ਸੋਲਵ ਕਰਕੇ ਦੇਖਦੇ ਹਾਂ, ਜ਼ਿਆਦਾ ਸੌਖਾ ਲੱਗੂਗਾ। ਪਹਿਲਾ ਪ੍ਰਸ਼ਨ ਆ ਗਿਆ ਰਾਜੇ, ਸਭ ਤੋਂ ਛੋਟੀ taank snkhia ਕਿਹੜੀ ਹੈ? ਸਭ ਤੋਂ ਛੋਟੀ taank snkhia ਆਪਾਂ ਹੁਣੇ ਪੜ੍ਹ ਕੇ ਆਏ ਸੀ ਰਾਜੇ। ਜਵਾਬ ਦਿਓ, option A, option B, option C, option D। ਹਾਂ, ਤੁਸੀਂ ਜੋ ਆਨਸਰ ਬੋਲਿਆ ਰਾਜੇ ਬਿਲਕੁਲ ਸਹੀ ਹੈ। ਤੁਸੀਂ ਕਹਿਤਾ ਸਰ ਸਭ ਤੋਂ ਛੋਟੀ taank snkhia ਤਾਂ 1 ਹੈ, ਤੇ ਰਾਜੇ ਬਿਲਕੁਲ ਤੁਹਾਡਾ ਆਨਸਰ ਵੀ ਹੈ। ਇੰਗਲਿਸ਼ ਵਾਲੇ ਬੱਚੇ, which is the smallest odd number, ਤਾਂ ਤੁਹਾਡਾ ਕੀ ਆ ਜਾਊਗਾ? 1। ਰਾਜੇ ਦੂਜਾ ਪ੍ਰਸ਼ਨ ਪੜ੍ਹ ਕੇ ਦੇਖੋ, ਤੁਹਾਡੇ ਤੋਂ ਪੁੱਛੇਗਾ ਸਭ ਤੋਂ ਛੋਟੀ jist sankhia ਕਿਹੜੀ ਹੈ, which is the smallest even number। ਤੁਸੀਂ ਕਹੋਗੇ ਜੀ 2। ਆਪਾਂ ਹੁਣੇ ਪੜ੍ਹ ਕੇ ਆਏ ਸੀਗੇ, ਜ਼ਿਆਦਾ ਦੇਰ ਤਾਂ ਹੋਈ ਨਹੀਂ, ਜ਼ਿਆਦਾ ਟਾਈਮ ਤਾਂ ਲੱਗਿਆ ਹੀ ਨਹੀਂ, ਆਪਾਂ ਹੁਣੇ ਪੜ੍ਹ ਕੇ ਆਏ ਆ, ਠੀਕ ਹੈ। ਰਾਜੇ ਤੀਜਾ ਪ੍ਰਸ਼ਨ ਦੇਖੋ, find the sum of first 20 odd numbers। ਪਹਿਲੀਆਂ 20 ਦਾ ਜੋੜ ਪੁੱਛ ਲਿਆ, ਪੁੱਛਿਆ ਕੀ ਹੈ? odd ਦਾ। ਤੁਸੀਂ ਕੀ ਕਹੋਗੇ? ਸਰ ਮੈਂ ਤਾਂ ਨਾ 20 ਦਾ ਸਕੁਅਰ ਕਰਨਾ ਹੈ, 20 ਗੁਣਾ 20, ਮੇਰਾ ਆਨਸਰ ਆ ਜਾਊਗਾ ਜੀ 400। ਰਾਜੇ ਏ ਆਪਸ਼ਨ ਸਹੀ ਆਨਸਰ ਬਣ ਗਿਆ। ਅੱਛਾ, ਜੇ ਮੈਨੂੰ ਕਹਿ ਦਿੰਦਾ 20 ਦੀ ਥਾਂ ਤੇ ਮੇਰੇ ਤੋਂ ਪੁੱਛ ਲੈਂਦਾ 25 ਦਾ ਪੁੱਛ ਲੈਂਦਾ, ਪਹਿਲੇ 25 ਦਾ ਜੋੜ ਦੱਸੋ, ਮੈਂ ਜੋੜ ਥੋੜੀ ਕਰਕੇ ਦੇਖੂੰਗਾ। ਇੱਕ ਦੇ ਵਿੱਚ 3 ਜੋੜੇ ਜੀ 4, 4 ਦੇ ਵਿੱਚ ਜਿਹੜਾ ਆਪਾਂ ਫਿਰ 5 ਜੋੜ ਤੇ 9, 9 ਦੇ ਵਿੱਚ ਫਿਰ 7 ਜੋੜ ਤੇ 16, 16 ਦੇ ਵਿੱਚ ਆਪਾਂ ਇਦਾਂ ਥੋੜੀ ਕਰਨਾ ਬੱਚੇ, ਇੰਨੀ ਦੇਰ 'ਚ ਤਾਂ ਮੇਲਾ ਲੁੱਟਿਆ ਜਾਣਾ ਬੱਚੇ। ਫਿਰ ਆਪਾਂ ਕੀ ਕਰਾਂਗੇ? 25 ਗੁਣਾ 25 625 ਕਰ ਦਾਂਗੇ। ਅੱਛਾ ਰਾਜੇ 15 ਦਾ ਪੁੱਛ ਲਿਆ, ਤੁਸੀਂ ਕਹਿ ਦੋਗੇ 15 ਗੁਣਾ 15, ਤੁਹਾਡੇ ਕੋਲ ਆ ਜਾਏਗਾ ਰਾਜੇ 225। ਰਾਜੇ ਕੰਮ ਆ ਰਿਹਾ ਹੈ, ਜਿਹੜਾ ਆਪਾਂ ਸਕੁਅਰ ਯਾਦ ਕੀਤੇ ਨੇ ਉਹ ਕੰਮ ਆਈ ਜਾਂਦੇ ਆਪਣੇ ਰਾਜੇ, ਠੀਕ ਹੈ। ਹੁਣ ਆਪਾਂ ਦੇਖਦੇ ਹਾਂ ਅਗਲਾ ਪ੍ਰਸ਼ਨ ਦੇਖ ਲਓ ਰਾਜੇ, find the sum of first 20 even numbers। ਹੁਣ ਕਹਿੰਦਾ ਪਹਿਲੇ 20 ਜਿਸਤ ਸੰਖਿਆਵਾਂ ਦਾ ਜੋੜ ਦੱਸੋ। ਤਾਂ ਰਾਜੇ ਮੈਂ ਕੀ ਕਰੂੰਗਾ, ਮੈਂ ਕਰ ਦੂੰਗਾ 20 ਗੁਣਾ 21, ਤਾਂ ਮੇਰਾ ਆਨਸਰ ਆ ਜਾਊਗਾ ਜੀ ਆਪਣਾ 420। ਆਪਣਾ ਆਨਸਰ ਕਿੰਨਾ ਆ ਗਿਆ? 420। ਆ ਲਓ ਜੀ ਬੀ ਆਪਸ਼ਨ। ਅੱਛਾ ਹੁਣ ਮੈਨੂੰ ਕਹਿ ਦੇ 20 ਦਾ ਜੋੜ ਪੁੱਛਿਆ, ਮੈਨੂੰ ਕਹਿ ਦੇ ਵੀ 10 ਦਾ ਜੋੜ ਦੱਸੋ, ਤਾਂ ਮੈਂ ਕਹਿ ਦੂੰਗਾ ਵੀ 10 ਗੁਣਾ 11, 10 ਗੁਣਾ 11, ਤੁਹਾਡਾ 110 ਬਣ ਜਾਊਗਾ। ਰਾਜੇ 15 ਦਾ ਵੀ ਪੁੱਛ ਸਕਦਾ, ਤੁਸੀਂ ਕਹਿ ਦੋਗੇ ਜੀ ਮੈਂ ਤਾਂ 15 ਨੂੰ 16 ਨਾਲ ਗੁਣਾ, ਅਗਲੇ ਨੰਬਰ ਨਾਲ ਗੁਣਾ ਕਰ ਦੋ ਨਾ।
ਜਿੰਨੀਆਂ ਵੀ jist ਸੰਖਿਆਵਾਂ ਦਾ ਜੋੜ ਪੁੱਛਿਆ ਨਾ, ਉਦੋਂ ਜਸਟ ਅਗਲੇ ਨੰਬਰ ਨਾਲ ਗੁਣਾ ਕਰ ਦਿਓ। ਤੁਸੀਂ ਕੀ ਕਹਿ ਦੋਗੇ ਰਾਜੇ? 15 ਗੁਣਾ 16 240 ਬਣ ਗਿਆ ਰਾਜੇ, ਠੀਕ ਹੈ, 240। ਇੰਨਾ ਕਲੀਅਰ ਹੋ ਗਿਆ ਰਾਜੇ? ਮੈਨੂੰ ਲੱਗਦਾ ਤੁਹਾਨੂੰ ਆਹ ਕਨਸੈਪਟ ਹੈ ਜਿਹੜਾ ਚੰਗੇ ਤਰੀਕੇ ਨਾਲ ਕਲੀਅਰ ਹੋ ਗਿਆ। ਹੁਣ ਦੇਖੋ ਰਾਜੇ, ਅਗਲਾ ਪ੍ਰਸ਼ਨ ਦੇਖੋ ਰਾਜੇ, ਅਗਲਾ ਪ੍ਰਸ਼ਨ ਹੈ, ਹਜੇ ਮੈਂ ਨਾ ਔਸਤ ਵਾਲਾ ਫਾਰਮੂਲਾ ਕਰਾਇਆ ਨਹੀਂ ਤੁਹਾਨੂੰ। ਔਸਤ ਦਾ ਫਾਰਮੂਲਾ ਕੀ ਹੁੰਦਾ? ਸੰਖਿਆਵਾਂ ਦਾ ਜੋੜ ਬਟਾ ਸੰਖਿਆਵਾਂ ਦੀ ਗਿਣਤੀ। ਉਦੋਂ ਤੱਕ ਆਪਾਂ ਇੱਕ ਵਾਰੀ ਸਿਰਫ ਇੰਨਾ ਯਾਦ ਰੱਖੋ, ਜਿੰਨੀਆਂ ਵੀ ਟਾਂਕ ਸੰਖਿਆਵਾਂ ਦੀ ਔਸਤ ਪੁੱਛੀ ਜਾਵੇ, ਔਸਤ ਹਮੇਸ਼ਾ ਓਨੀ ਹੀ ਰਹਿੰਦੀ ਹੈ। ਗੱਲ ਸਮਝੇ ਕਿ ਨਹੀਂ ਸਮਝੇ? ਹੁਣ ਉਹਨੇ ਪੁੱਛਿਆ ਪਹਿਲੀਆਂ 20 ਟਾਂਕ ਸੰਖਿਆਵਾਂ ਦੀ ਔਸਤ ਦੱਸੋ। ਹੁਣ ਪਹਿਲੀ 20 ਦਾ ਪੁੱਛਿਆ ਤਾਂ ਆਨਸਰ ਵੀ 20 ਹੋਊਗਾ। ਟਾਂਕ ਸ਼ਰਤ ਹੋਣੀ ਚਾਹੀਦੀ ਵੀ taank snkhia ਹੋਣੀ ਚਾਹੀਦੀ ਹੈ। ਪਹਿਲੇ ਵੀ 25 ਦਾ ਪੁੱਛੂਗਾ ਤਾਂ 25, ਪਹਿਲੇ 37 ਦਾ ਪੁੱਛਿਆ ਤਾਂ 37, ਪਹਿਲੇ 100 ਦਾ ਪੁੱਛਿਆ ਤਾਂ 100, ਔਸਤ ਪੁੱਛੀ ਹੈ ਤਾਂ। ਠੀਕ ਹੈ ਰਾਜੇ? ਤੁਸੀਂ ਕਹੋਗੇ ਸਰ ਔਸਤ ਕੀ ਚੀਜ਼ ਹੈ? ਔਸਤ ਹੁੰਦੀ ਰਾਜੇ, ਮੰਨ ਕੇ ਚਲੋ ਤੁਹਾਡੇ ਕੋਲ ਬਾਈਕ ਹੈ, ਤੁਸੀਂ ਕਹਿੰਦੇ ਨਾ ਬਾਈਕ ਦੀ ਐਵਰੇਜ ਕੀ ਹੈ? ਤੁਹਾਡੇ ਮੰਮੀ ਪਾਪਾ ਜਾਂ ਤੁਹਾਡੇ ਪਾਪਾ ਦੇ ਫਰੈਂਡਸ ਗੱਲ ਕਰਦੇ ਹੁੰਦੇ ਆ ਨਾ, ਗੱਲ ਕਰਦੇ ਨੂੰ ਬਾਈਕ ਨਾ ਮੇਰਾ 30 ਦੀ ਐਵਰੇਜ ਦੇ ਦਿੰਦਾ, 50 ਦੀ ਐਵਰੇਜ ਦੇ ਦਿੰਦਾ। ਮਤਲਬ ਕੀ ਹੈ ਵੀ ਇੱਕ ਬਾਈਕ 1 ਲੀਟਰ ਦੇ ਵਿੱਚ ਕਿੰਨੇ ਕਿਲੋਮੀਟਰ ਚੱਲ ਜਾਂਦਾ ਬੱਚੇ, ਠੀਕ ਹੈ। ਬਾਕੀ ਜਦੋਂ ਔਸਤ ਦਾ ਕਨਸੈਪਟ ਕਰਾਂਗੇ ਨਾ, ਉਦੋਂ ਪੂਰਾ ਡਿਟੇਲ 'ਚ ਬੜਾ ਬਾਰੀਕੀ ਨਾਲ ਸਮਝਾਉਂਗਾ ਤੁਹਾਨੂੰ, ਠੀਕ ਹੈ। ਤੁਸੀਂ ਕੀ ਕਰਿਆ 20। ਹੁਣ ਰਾਜੇ ਜੇ ਤੁਹਾਨੂੰ ਪੁੱਛ ਲਏ ਪਹਿਲੇ 50 ਟਾਂਕ ਸੰਖਿਆਵਾਂ ਦੀ ਔਸਤ ਕੀ ਹੈ, ਤੁਸੀਂ ਕਹਿ ਦੋਗੇ ਜੀ 50, ਹੈਨਾ। ਅੱਛਾ ਰਾਜੇ, ਇੱਕ ਹੋਰ ਦੇਖੋ ਰਾਜੇ, ਤੁਸੀਂ ਇੱਕ ਸੋਹਣਾ ਜਿਹਾ ਚਾਰਟ ਬਣਾ ਸਕਦੇ ਹੋ। ਵੈਸੇ ਤੁਸੀਂ ਕਹਿ ਸਕਦੇ ਹੋ ਇੱਥੇ ਤਾਂ ਜੋੜ ਲਿਖੋ ਤੇ ਫਿਰ ਇੱਥੇ ਔਸਤ ਲਿਖ ਲਓ ਰਾਜੇ, ਜਿਹੜੇ ਮੇਨ ਮੇਨ ਪ੍ਰਸ਼ਨ ਆਉਂਦੇ ਹੁੰਦੇ ਆ। ਸੰਖਿਆਵਾਂ ਕਹਿ ਦੇਣਗੇ ਰਾਜੇ, ਸੰਖਿਆਵਾਂ ਕਹਿ ਦੇਣਗੇ ਪਹਿਲੀਆਂ 10। ਆਪਾਂ ਗੱਲ ਕਰੀਏ ਨਾ ਟਾਂਕ ਦੀ, ਗੱਲ ਕਰੀਏ ਨਾ ਪਹਿਲੀਆਂ 10 ਟਾਂਕ ਸੰਖਿਆਵਾਂ ਨੇ, ਉਹਨਾਂ ਦਾ ਜੋੜ ਕੀ ਹੋਊਗਾ? ਤੁਸੀਂ ਕਹਿ ਦੋਗੇ 10 ਦਾ ਸਕੁਅਰ 100 ਤੇ ਔਸਤ ਕੀ ਹੋਊਗੀ? 10 ਹੀ। ਅੱਛਾ, ਪਹਿਲੇ 15 ਦਾ ਜੋੜ ਕੀ ਹੋਊਗਾ? 225 ਤੇ ਔਸਤ ਕੀ ਹੋਊਗੀ? ਜਿੰਨੀ ਸੰਖਿਆਵਾਂ ਦਾ ਪੁੱਛਿਆ ਓਨੀ ਔਸਤ ਲਿਖ ਦਿਓ। ਫਿਰ 20 ਲਿਖ ਦਿਓ ਰਾਜੇ, 20 ਦਾ ਕੀ ਆ ਜਾਏਗਾ? 400 ਤੇ ਤੁਸੀਂ ਔਸਤ ਵੀ ਲਿਖ ਦੋਗੇ 20 ਆ ਜੂਗੀ ਰਾਜੇ, ਠੀਕ ਹੈ। ਐਸੇ ਤਰੀਕੇ ਨਾਲ ਤੁਸੀਂ 25 ਦਾ ਵੀ ਲਿਖ ਲਓ ਰਾਜੇ, 25 ਦਾ ਆ ਜਾਏਗਾ 625 ਤੇ ਔਸਤ ਕੀ ਆ ਜੂਗੀ ਰਾਜੇ? ਔਸਤ ਕੀ ਆ ਜੂਗੀ? 25 ਆ ਜੂਗੀ ਰਾਜੇ। ਅੱਛਾ, ਇੱਕ ਹੋਰ ਧਿਆਨ ਰੱਖਿਓ ਜੀ, ਪੇਪਰ ਚ ਆ ਸਕਦਾ ਸੰਖਿਆਵਾਂ n ਕਹਿ ਦੇਣਗੇ, ਸੰਖਿਆਵਾਂ n ਕਹਿ ਸਕਦੇ, a ਕਹਿ ਸਕਦੇ ਹੈ, ਤਾਂ ਤੁਸੀਂ ਕੀ ਕਰਨਾ ਹੈ? ਜੋੜ ਉਹਦਾ ਹੋਊਗਾ n Square, ਜੋੜ ਕੀ ਹੋਊਗਾ? N square, ਤੇ ਸੰਖਿਆਵਾਂ ਕੀ ਹੋਣਗੀਆਂ? N। N ਮਤਲਬ ਨੰਬਰ, ਸੰਖਿਆ। ਉੱਥੇ a ਵੀ ਆ ਸਕਦਾ, ਫਿਰ a ਦਾ ਸਕੁਅਰ, ਫਿਰ ਇੱਥੇ a ਕਰ ਦੋ ਰਾਜੇ। ਆ ਜਾਓ ਫਿਰ ਅਗਲੇ ਪੇਜ ਤੇ ਆਓ। ਕਹਿੰਦਾ ਪਹਿਲੀਆਂ 20 ਸੰਖਿਆਵਾਂ ਦੀ, jist ਸੰਖਿਆਵਾਂ ਦੀ ਔਸਤ ਦੱਸੋ। ਹੁਣ ਦੇਖੋ ਰਾਜੇ, ਉਵੇਂ ਚਾਰਟ ਬਣਾ ਲੈਂਦੇ ਆ। ਜੇਕਰ ਸੰਖਿਆਵਾਂ ਹੋਣਗੀਆਂ 10 ਤਾਂ ਜੋੜ ਕੀ ਹੋਊਗਾ?
ਤੁਸੀਂ ਕਹੋਗੇ, ਸਰ, ਮੈਂ ਨਾ 10 ਗੁਣਾ 11 ਕੀਤਾ ਸੀ, ਮੇਰਾ ਆਨਸਰ ਆਇਆ ਸੀ 110। ਤੇ ਰਾਜੇ, ਔਸਤ ਕੀ ਹੈ? ਔਸਤ ਹਮੇਸ਼ਾ ਇੱਕ ਸੰਖਿਆ ਵੱਧ ਹੁੰਦੀ ਹੈ, ਇੱਕ ਸੰਖਿਆ ਵੱਧ ਹੁੰਦੀ ਹੈ। ਮਤਲਬ 10 ਦਾ ਪੁੱਛੇ ਤਾਂ ਔਸਤ ਕੀ ਹੋਗੀ? 1। ਪਰ ਸ਼ਰਤ ਕੀ ਹੈ? ਸੰਖਿਆਵਾਂ ਜਿਸਤ ਹੋਣੀਆਂ ਚਾਹੀਦੀਆਂ। ਸੰਖਿਆਵਾਂ ਕੀ ਹੋਣੀਆਂ ਚਾਹੀਦੀਆਂ? 10 ਜਿਸਤ ਸੰਖਿਆਵਾਂ। ਪਹਿਲੇ 15 ਦਾ ਪੁੱਛ ਲਿਆ, ਤੁਸੀਂ ਕਹੋਗੇ, ਸਰ, 15 ਗੁਣਾ 16 240। ਤੇ ਸੰਖਿਆਵਾਂ ਕਿੰਨੇ ਦਾ ਪੁੱਛਿਆ? 15 ਦਾ। ਤੁਸੀਂ ਕਹਿ ਦੋਗੇ 16। ਯੈਸ, ਤੁਸੀਂ ਜੋ ਨਾਲ ਨਾਲ ਬੋਲ ਰਹੇ ਹੋ ਨਾ, ਬਿਲਕੁਲ ਸਹੀ ਜਾ ਰਹੇ ਹੋ ਰਾਜੇ। ਫਿਰ ਤੁਸੀਂ 20 ਪੁੱਛਿਆ, ਕਹੋਗੇ 20 ਗੁਣਾ 21, 420 ਆ ਗਿਆ ਰਾਜੇ। 420 ਆਪਾਂ ਪ੍ਰਸ਼ਨ ਵੀ ਕੀਤਾ ਸੀ ਨਾ, ਤੇ 20 ਦਾ 21 ਆ ਜਾਊਗਾ ਰਾਜੇ। ਫਿਰ ਤੁਸੀਂ 25, ਨਾਲ ਨਾਲ ਸੋਲਵ ਵੀ ਕਰਕੇ ਦੇਖਿਓ ਜੀ ਰਾਜੇ, 25 ਗੁਣਾ 26, 25, 650 ਰਾਜੇ। ਕਿੰਨਾ ਆਨਸਰ ਆ ਗਿਆ? 650। ਤੇ ਔਸਤ ਕੀ ਹੈ? 25 ਚ ਇੱਕ ਐਡ ਕਰ ਦੋ ਰਾਜੇ, 26। ਅੱਛਾ, ਤੁਹਾਨੂੰ ਕਹਿ ਸਕਦਾ ਸਰ n, ਜੇਕਰ n ਲਿਖਿਆ ਆ ਗਿਆ, ਪਹਿਲੀਆਂ n a, ਤੁਸੀਂ ਕੁਝ ਨਹੀਂ ਕਰਨਾ ਰਾਜੇ, ਸੰਖਿਆ ਨੂੰ n ਮੰਨ ਲਓ, ਅਗਲੀ ਸੰਖਿਆ ਨਾਲ ਗੁਣਾ ਕਰ ਦਿਓ, n 1 ਨਾਲ ਗੁਣਾ ਕਰ ਦਿਓ, ਸਿੰਪਲ। ਤੇ ਸੰਖਿਆਵਾਂ ਔਸਤ ਪੁੱਛੀ ਹੈ, ਤੁਸੀਂ ਲਿਖ ਦੋਗੇ ਰਾਜੇ n 1। ਉਮੀਦ ਕਰਦਾ ਰਾਜੇ ਤੁਹਾਨੂੰ ਸਮਝ ਆ ਗਿਆ ਹੋਊਗਾ, ਕਨਸੈਪਟ ਹੈ ਜਿਹੜਾ ਉਹ ਕਲੀਅਰ ਹੋ ਗਿਆ ਹੋਊਗਾ ਰਾਜੇ। ਠੀਕ ਹੈ ਰਾਜੇ, ਆਨਸਰ ਕੀ ਆ ਗਿਆ? ਪਹਿਲੀ 20 ਜਿਸਤ ਸੰਖਿਆਵਾਂ ਦੀ ਜਿਹੜੀ ਔਸਤ ਦੱਸਣੀ ਹੈ, ਆਨਸਰ ਕੀ ਆਊਗਾ ਰਾਜੇ? 21 ਆਊਗਾ ਰਾਜੇ। ਆਪਣਾ ਲਾਸਟ ਪ੍ਰਸ਼ਨ ਰਾਜੇ, 0 ਕੀ ਹੈ? ਇੱਕ taank snkhia, ਇੱਕ jist sankhia, ਦੋਵੇਂ, ਮਤਲਬ ਟਾਂਕ ਵੀ ਹੈ ਤੇ ਜਿਸਤ ਵੀ ਹੈ। ਅਗਲਾ ਹੈ ਨਾ ਟਾਂਕ ਨਾ ਜਿਸਤ, ਤਾਂ ਤੁਹਾਡਾ ਜਿਹੜਾ ਆਨਸਰ ਕੀ ਹੋਊਗਾ? 0 ਇੱਕ jist sankhia ਹੈ। 0 ਕੀ ਹੈ ਰਾਜੇ? ਇੱਕ jist sankhia ਹੈ ਰਾਜੇ। ਇਹ ਸੀ ਇੱਕ ਛੋਟੀ ਜੀ ਪਹਿਲ ਕਦਮੀ ਰਾਜੇ, ਇਹਨੂੰ ਸੋਹਣਾ ਸੋਹਣਾ ਨੋਟ ਕਰ ਲਿਓ ਜੀ ਰਾਜੇ, ਆਪਦੀ ਸੋਹਣੀ ਸੋਹਣੀ ਨੋਟਬੁੱਕ ਬਣਾਉਣਾ ਸ਼ੁਰੂ ਕਰ ਦਿਓ। ਜਿੱਦਣ ਪੇਪਰ ਹੋਇਆ ਉਦਣ ਤੁਸੀਂ ਬਹਿ ਜਾ ਬਹਿ ਜਾ ਤੇ ਖੜ ਜਾ ਖੜ ਜਾ ਕਰਾ ਕੇ ਆਉਣੀ ਹੈ। ਠੀਕ ਹੈ ਬੱਚੇ, ਬਹੁਤ ਸਾਰੀਆਂ ਦੁਆਵਾਂ। ਅੱਜ ਇੱਕ ਨਵੀਂ ਜਰਨੀ ਸਟਾਰਟ ਕੀਤੀ ਹੈ, ਇੱਕ ਨਵੀਂ ਯਾਤਰਾ ਸ਼ੁਰੂ ਹੋਈ ਹੈ ਤੇ ਆਪਾਂ ਜਿੱਤ ਲੈ ਕੇ ਵਾਪਸ ਮੁੜਨਾ ਬੱਚੇ ਜੀ। ਐਸੇ ਤਰੀਕੇ ਨਾਲ ਜੁੜੇ ਰਹੋ ਜੇ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ ਜੇ। ਵੀਡੀਓ ਨੂੰ ਅੰਤ ਤੱਕ ਸੁਣਨ ਦੇ ਲਈ ਬਹੁਤ ਬਹੁਤ ਸ਼ੁਕਰਾਨੇ ਬੱਚੇ। ਜੀਓ, ਖੁਸ਼ ਰਹੋ, ਸਲਾਮਤ ਰਹੋ। ਧੰਨਵਾਦ ਜੀ।